ਲਓ ਜੀ, ਫਿਓਨਾ ਸਿਲਕ ਦੇ ਸੂਟ ਆ ਚੁੱਕੇ ਆ ਪੰਡਤਾਂ ਦੀ ਹੱਟੀ ਤੇ। ਸੇਲ ਲੱਗ ਚੁੱਕੀ ਆ। 900 ਰੁਪਏ ਦੇ 6, 600 ਦੇ 4 ਤੇ 300 ਦੇ 2। ਠੀਕ ਹੈ ਜੀ, ਫਿਓਨਾ ਸਿਲਕ ਦੇ ਸੂਟ ਆ, ਜਿੰਨੇ ਮਰਜ਼ੀ ਲੈ ਜਾਓ। ਵਾਧੂ ਮਾਲ ਆਇਆ ਹੋਇਆ, ਢੇਰਾਂ ਦੇ ਢੇਰ ਆ। 150-150 ਰੁਪਏ ਦਾ ਸੇਲ ਮੇਲਾ ਗਾ। ਡਿਜ਼ਾਈਨ ਹੈਗੇ ਆ ਵਾਧੂ, ਢੇਰਾਂ ਦੇ ਢੇਰ ਆ ਚੁੱਕੇ ਆ ਜੀ। ਆ ਲਓ, ਦਿਖਾ ਦੇ ਇਹਨਾਂ ਨੂੰ ਵੀ, ਆਂਟੀ ਨੂੰ ਵੀ। ਬਹਿ ਜਾਓ ਆਂਟੀ, ਪਰਲੇ ਪਾਸੇ ਦੇਖੀ ਚੱਲੋ। ਦਿਖਾਊਗਾ ਮੁੰਡਾ, ਕਾਟਨ ਵੀ ਦਿਖਾਊ ਜੀ, ਬਹਿ ਜਾਓ ਆਰਾਮ ਨਾਲ। ਲਓ ਜੀ, ਫਿਓਨਾ ਸਿਲਕ ਦੇ ਸੂਟ 900 ਰੁਪਏ ਦੇ 6, ਢੇਰਾਂ ਦੇ ਢੇਰ ਤੇ ਪੰਡਤਾਂ ਦੀ ਹੱਟੀ। ਜਿੰਨੇ ਮਰਜ਼ੀ ਆਨਲਾਈਨ ਮੰਗਾਓ ਤੇ ਜਿੰਨੇ ਮਰਜ਼ੀ ਦੁਕਾਨ ਤੇ ਲੈ ਲਓ ਜੀ। ਵਾਧੂ ਮਾਲ ਆ ਚੁੱਕਿਆ, ਖੋਲੀਏ ਬਹੁਤ ਬੜਾ ਟਾਈਮ ਹੈ ਨਹੀਂ। ਲਓ ਜੀ ਲਓ, ਫਿਓਨਾ ਸਿਲਕ 300 ਰੁਪਏ ਦੇ 2, 900 ਰੁਪਏ ਦੇ 6 ਤੇ 600 ਦੇ 4। ਸਕਰੀਨਸ਼ਾਟ ਕਰ ਦਿਓ ਤੇ ਜਲਦੀ ਜਲਦੀ ਬੁੱਕ ਕਰਾ ਦਿਓ ਜੀ, ਵਾਧੂ ਮਾਲ ਆ ਗਿਆ। ਫਿਓਨਾ ਸਿਲਕ ਦੇ ਸੂਟ 900 ਰੁਪਏ ਦੇ 6 ਸੂਟ ਆ ਜੀ। ਪਿਓਰ ਫਿਓਨਾ ਸਿਲਕ ਆ ਜੀ, ਜਿੰਨਾ ਮਰਜ਼ੀ ਮਾਲ ਲੈ ਜਾਓ। ਵਾਧੂ ਮਾਲ, ਢੇਰਾਂ ਦੇ ਢੇਰ। ਓਪਨ 'ਚ ਮਾਲ ਆਉਂਦਾ, ਉਹਦੇ ਓਪਨ 'ਚ ਹੀ ਜਾਂਦਾ। ਠੀਕ ਹੈ ਜੀ, ਡਿਜ਼ਾਈਨ ਹਰ ਵਾਰ ਨਵੇਂ ਆਉਂਦੇ ਆ, ਚੇਂਜ ਹੋ ਕੇ ਆਉਂਦੇ ਆ। ਜਿੰਨਾ ਮਰਜ਼ੀ ਮਾਲ ਲੈ ਲਓ, ਫੁੱਲ ਕੁਆਂਟੀਟੀ 'ਚ ਮਾਲ ਆ ਚੁੱਕਿਆ ਤੇ ਰੇਟ ਦਾ ਹੈਗਾ ਖੁੱਲਾ ਚੈਲੰਜ। ਪਿਓਰ ਫਿਓਨਾ ਸਿਲਕ ਦੇ ਸੂਟ ਆ, 900 ਰੁਪਏ ਦੇ 6 ਸੂਟ ਆ ਜੀ। ਲਓ ਜੀ, ਪੰਡਤਾਂ ਦੀ ਹੱਟੀ ਤੇ ਮਿਲਨੇ ਆ। ਵਾਧੂ ਕੁਆਂਟੀਟੀ 'ਚ ਮਾਲ ਆਇਆ ਹੋਇਆ ਹੈਗਾ। ਸਕਰੀਨਸ਼ਾਟ ਕਰਕੇ ਜਲਦੀ ਜਲਦੀ ਬੁੱਕ ਕਰਾਈ ਚੱਲੋ ਜੀ। ਪਿਓਰ ਫਿਓਨਾ ਸਿਲਕ, ਜਲਦੀ ਖੋਲੀਏ ਪੁੱਤ, ਟਾਈਮ ਹੈ ਨਹੀਂ। ਲਓ ਜੀ ਲਓ, 900 ਰੁਪਏ ਦੇ 6 ਮਿਲਨੇ ਕਿੱਥੇ ਆ? ਪੰਡਤਾਂ ਦੀ ਹੱਟੀ ਤੇ। ਡਿਜ਼ਾਈਨ ਵਾਧੂ, ਢੇਰਾਂ ਦੇ ਢੇਰ, ਫੁੱਲ ਕੁਆਂਟੀਟੀ 'ਚ ਆ ਗਿਆ ਮਾਲ। ਸਕਰੀਨਸ਼ਾਟ ਕਰੀ ਚੱਲੋ ਤੇ ਜਲਦੀ ਜਲਦੀ ਬੁੱਕ ਕਰਾਈ ਚੱਲੋ ਜੀ। ਪਿਓਰ ਫਿਓਨਾ ਸਿਲਕ ਦੇ ਸੂਟ ਆ ਜੀ, 900 ਰੁਪਏ ਦੇ 6 ਸੂਟ ਆ ਜੀ। ਜਲਦੀ ਜਲਦੀ ਬੁੱਕ ਕਰਾ ਦਿਓ ਜੀ। ਫੁੱਲ ਕੁਆਂਟੀਟੀ 'ਚ ਮਾਲ ਆ ਗਿਆ ਪੰਡਤਾਂ ਦੀ ਹੱਟੀ ਤੇ। ਵਾਹ ਜੀ ਵਾਹ। ਸਿੱਟੀ ਆਪ ਨਹੀਂ ਛੱਡ ਦੇ, ਡਬਲ ਡਬਲ ਛੱਡ ਦੇ, ਕੋਈ ਗੱਲ ਨਹੀਂ। ਸਿੱਟੀ ਚੱਲ ਫਟਾਫਟ ਜਲਦੀ। ਲਓ ਜੀ, ਡਿਜ਼ਾਈਨ ਵਾਧੂ ਆ ਜੀ, ਜਿੰਨੇ ਮਰਜ਼ੀ ਲੈ ਲਓ। ਵੀਡੀਓ ਕਾਲ ਦਾ ਖਾਸ ਪ੍ਰਬੰਧ ਆ। ਫੁੱਲ ਕੁਆਂਟੀਟੀ 'ਚ ਆ ਚੁੱਕਿਆ ਮਾਲ, ਪਿਓਰ ਫਿਓਨਾ ਸਿਲਕ ਦੇ ਸੂਟ ਆ। ਛੱਡ ਦੇ। ਲਓ ਜੀ, ਡਿਜ਼ਾਈਨ ਬਹੁਤ ਆ। ਤੁਹਾਨੂੰ ਵੀਡੀਓ 'ਚ ਦਿਖਾਇਆ ਆਪਾਂ 10-12 ਡਿਜ਼ਾਈਨ, ਪਰ ਡਿਜ਼ਾਈਨ ਬਹੁਤ ਜ਼ਿਆਦਾ ਆਇਆ ਹੋਇਆ, ਮਾਲ ਵਾਧੂ ਆਇਆ ਹੋਇਆਗਾ। ਰੇਟ ਦਾ ਚੈਲੰਜ ਆ, ਫਿਓਨਾ ਸਿਲਕ ਆ ਤੇ ਪੰਡਤਾਂ ਦੀ ਹੱਟੀ ਆ ਜੀ। ਲੁੱਟ ਕੇ ਲੈ ਜਾਓ ਮੇਲਾ, 900 ਰੁਪਏ ਦੇ 6 ਸੂਟ ਜੀ। ਲਓ ਜੀ, ਜਿਹੋ ਜਿਹਾ ਰੇਟ ਆ ਕੱਪੜਾ ਹੋਇਆ ਜੀ। ਇਹ ਨਹੀਂ ਹੈਗਾ ਵੀ ਤੁਸੀਂ ਕਹੋ ਵੀ 500 ਸੂਟ ਨੂੰ 150 ਮਿਲਣ ਲੱਗਿਆ। ਫਿਓਨਾ ਸਿਲਕ ਆ, ਬਹੁਤ ਵਧੀਆ ਕੁਆਲਿਟੀ ਆ। ਜਿਹੜੀਆਂ ਭੈਣਾਂ ਨੇ ਅੱਗੇ ਸੇਲਾਂ ਲਾਉਣੀਆਂ, 200-200 ਸੇਲਾਂ ਲਾਓ ਤੇ ਜਿੰਨਾ ਮਰਜ਼ੀ ਮਾਲ ਲੈ ਜਾਓ। 900 ਰੁਪਏ ਦੇ 6 ਸੂਟ ਆ ਪਿਓਰ ਫਿਓਨਾ ਸਿਲਕ ਦੇ, ਮਿਲਨੇ ਕਿੱਥੇ ਆ? ਪੰਡਤਾਂ ਦੀ ਹੱਟੀ ਤੇ। ਲਓ ਜੀ, ਸਕਰੀਨਸ਼ਾਟ ਕਰਕੇ ਜਲਦੀ ਜਲਦੀ ਬੁੱਕ ਕਰਾ ਦਿਓ। ਡਿਜ਼ਾਈਨ ਬਹੁਤ ਆਏ ਹੋਏ ਆ, ਵਾਧੂ ਮਾਲ ਆ ਚੁੱਕਿਆ ਹੈਗਾ। ਲਓ ਜੀ, 150-150 ਰੁਪਏ ਦਾ ਸੇਲ ਮੇਲਾ ਜੀ, ਜਿੰਨੇ ਮਰਜ਼ੀ ਚੱਕ ਕੇ ਲੈ ਜਾਓ। ਤੇ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਸ਼ਨੀਵਾਰ ਨੂੰ ਦੁਕਾਨ ਬੰਦ ਆ ਜੀ। ਡਿਜ਼ਾਈਨ ਬਥੇਰੇ ਆ, ਜਿਨ੍ਹਾਂ ਨੇ ਲੈਣੇ ਆ ਜਲਦੀ ਜਲਦੀ ਬੁੱਕ ਕਰਾ ਦਿਓ। ਪਿਓਰ ਫਿਓਨਾ ਸਿਲਕ ਦੇ ਸੂਟ 150 ਰੁਪਏ ਦੇ ਵਿੱਚ।